ਅਲਫ ਨੰਗੀ ਹੋ ਕੇ ਭੈਣ ਬਿਨਾਂ ਕੱਪੜਿਆਂ ਤੋਂ ਸੜਕਾਂ ਤੇ ਘੁੰਮਦੀ।
ਮੁਚੀ ਜੈਂਪਰ ਥੱਲੇ ਕਰੋ ਬੇਟਾ, ਜੈਂਪਰ ਥੱਲੇ ਕਰ ਲਓ।
ਕੁਲਵੰਤ ਸਿੰਘ ਤੁਰ ਗਿਆ, ਨਸੀਬ ਕੌਰ ਵੀ ਤੁਰ ਗਈ, ਫਿਰ ਵੱਡਾ ਭਰਾ ਤੁਰ ਗਿਆ, ਉਹਦੇ ਬੱਚੇ ਸੀ ਜਿਹੜੇ ਉਹਦੀ ਵਾਈਫ ਲੈ ਕੇ ਆਪਦੇ ਪੇਕੀ ਚਲੇ ਗਈ, ਫਿਰ ਛੋਟਾ ਵੀ ਤੁਰ ਗਿਆ ਤੇ ਪਿੱਛੇ ਰਹਿ ਗਈ ਇਕੱਲੀ ਊਸ਼ਾ ਕੌਰ।
ਰੋਣੇ ਗੱਲ ਕਦੋਂ ਬਣਾਈ ਹੁੰਦਾ ਅੜੀਆਂ ਗੱਲਾਂ ਬਣਾਈ। ਅਸੀਂ ਨੂੰ ਮੂਤ ਪੀਤਾ ਇਹਨੂੰ ਲੈ ਜਾ ਕਰ ਪਰਾ ਤੱਕ।
ਊਸ਼ਾ ਦੀ ਇਸ ਪੂਰੀ ਵੀਡੀਓ ਨੂੰ ਦੇਖਿਓ ਤੇ ਜਰੂਰ ਆਪਣੇ ਅੰਦਰ ਝਾਤ ਮਾਰਿਓ ਸਾਰੇ ਜਾਣੇ, ਜਿੱਥੇ ਸਾਡੀਆਂ ਭੈਣਾਂ ਨਿਰਵਸਤਰ ਹੋ ਕੇ ਸੜਕਾਂ ਤੇ ਘੁੰਮਣ ਤੇ ਸਾਡੀ ਵੀ ਫਿਰ ਕਾਹਦੀ ਸ਼ਾਨ ਆ, ਕਾਹਦੀ ਸਾਡੀ ਸਰਦਾਰੀ ਆ, ਕਾਹਦੇ ਅਸੀਂ ਪੰਜਾਬੀ ਆ ਭਾਈ।
ਆਪ ਆਪੇ ਪਾ ਲਾ, ਆਪੇ ਪਾ ਲਾ। ਕੋਈ ਨਾ ਨਾ ਪੈਣ ਸਲਵਾਰ ਪਾ ਲਾ ਪੁੱਤ, ਭੈੜੀ ਲੱਗਦੀ ਆ, ਨੰਗੀ ਪਈ ਆ ਨੰਗੀ।
ਅੱਛਾ ਭੈਣ ਦੇ ਅਸੀਂ ਭਰਾ ਬਣ ਸਕੀਏ, ਅਰਦਾਸ ਕਰਿਓ ਬਸ।
ਕੀ ਖਾਣਾ? ਰੋਟੀ ਖਾਣਾ? ਕੀ ਨਾਲ ਕੀ ਖਾਏਂਗੀ? ਸਹੀ ਗੱਲ ਹੈ, ਤੁਸੀਂ ਲੂਤ ਲੂਤ ਕਰਦੀਆਂ ਫਿਰਦੀਆਂ ਹੈਗੀਆਂ।
ਉਹਦਾ ਕੋ ਸੱਥਾਈ ਖੜੇ ਆ ਸਿੱਧੀ ਦੱਸ ਨੂੰ
ਅੱਗੋਂ ਕਾਕੇ ਨੰਗਾ ਹੋਇਆ ਪਿਆ, ਸਲਵਾਰ ਪਾ ਲੈ ਪੁੱਤ। ਹੂੰ
ਦਿੰਦੇ ਆ ਇਹ ਵੀ।
ਲੈ ਰੋਟੀ ਰੋਟੀ ਖਾ ਲਾ।
ਅਸੀਂ ਨੀ ਕਸੇ ਦੀਆਂ ਰੋਟੀਆਂ ਨਾ ਕੋਈ ਸਾਡੀ ਕੋਈ ਗੱਲ ਚ।
ਲੈ ਬੇਟਾ, ਤੂੰ ਸਿਆਣੀ ਆ,
ਸਿੱਧੀ ਦੱਸਿਆ ਕਰੋ ਇਹਨੂੰ,
ਖਾ ਲਾ ਪੁੱਤ, ਖਾ ਲਾ।
ਸਾਡੀ ਕੋਈ ਗੱਲ ਗੁੱਲ।
ਸਤਿ ਸ਼੍ਰੀ ਅਕਾਲ ਭੈਣ ਜੀ। ਇਹਦੇ ਪਰਿਵਾਰ ਕਿੱਥੇ ਗਿਆ ਜੀ ਬਾਕੀ ਸਾਰਾ?
ਪਰਿਵਾਰ ਬਾਈ ਜੀ ਪਹਿਲਾਂ ਤਾਂ ਵੀਰ ਜੀ ਵੀ ਇਹਦੀ ਮੰਮੀ ਡੈਡੀ ਦੀ ਡੈਥ ਹੋ ਗਈ।
ਹਾਂਜੀ।
ਇਹਦੀ ਮੰਮੀ ਵੀ ਐਂ ਦਿਮਾਗੀ ਸੀਗੀ, ਉਹਦੀ ਡੈਥ ਹੋ ਗਈ।
ਅੱਛਾ ਜੀ। ਫਿਰ ਜੀ?
ਫੇਰ ਵੀ ਦੂਜਾ ਵੀ ਭਰਜਾਈਆਂ ਵੀ ਇਹ ਤੋਂ ਡਰਦੀਆਂ, ਇੱਟਾਂ ਰੋੜੇ ਬਹੁਤ ਚਲਾਉਂਦੀ ਸੀ, ਘਰੇ ਨਹੀਂ ਵੜਦੀ ਸੀ, ਇੱਟਾਂ ਰੋੜੇ ਐਂ ਮਾਰਦੀ ਸੀਗੀ।
ਹਾਂ। ਕੁੜੇ ਊਸ਼ਾ ਤਕੜੀ ਆ ਭਾਈ ਤੂੰ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਕੁਲਵੰਤ ਸਿੰਘ ਤੇ ਮਾਤਾ ਨਸੀਬ ਕੌਰ, ਜਦ ਵਿਆਹ ਹੋਇਆ ਹੋ ਉਹਨਾਂ ਦਾ, ਦੋ ਪੁੱਤ ਹੋਏ ਉਹਨਾਂ ਦੇ, ਇੱਕ ਧੀ ਹੋਈ, ਪੂਰਾ ਭਰਿਆ ਪਰਿਵਾਰ ਸੀ। ਫਿਰ ਦੋਨੇ ਪੁੱਤ ਵੀ ਵਿਆਹ ਲਏ, ਧੀ ਵੀ ਵਿਆਹੀ। ਧੀ ਥੋੜ੍ਹੀ ਅਪਸੈਟ ਹੋ ਗਈ, ਵਿਆਹ ਛੁੱਟ ਗਿਆ। ਫਿਰ ਦੁਬਾਰਾ ਵਿਆਹੀ, ਫਿਰ ਉਹ ਰਿਸ਼ਤਾ ਟੁੱਟ ਗਿਆ। ਘਰੇ ਬੈਠ ਗਈ ਧੀ ਮੰਜੇ ਤੇ ਚੁੱਲ੍ਹੇ ਤੇ। ਤੇ ਫਿਰ ਕੁਲਵੰਤ ਸਿੰਘ ਤੁਰ ਗਿਆ, ਨਸੀਬ ਕੌਰ ਵੀ ਤੁਰ ਗਈ। ਫਿਰ ਵੱਡਾ ਭਰਾ ਤੁਰ ਗਿਆ, ਉਹਦੇ ਬੱਚੇ ਸੀ ਜਿਹੜੇ ਉਹਦੀ ਵਾਈਫ ਲੈ ਕੇ ਆਪਦੇ ਪੇਕੀ ਚਲੇ ਗਈ। ਫਿਰ ਛੋਟਾ ਵੀ ਤੁਰ ਗਿਆ, ਫਿਰ ਉਹਦੀ ਘਰ ਵਾਲੀ ਵੀ ਚਲੀ ਗਈ ਤੇ ਪਿੱਛੇ ਰਹਿ ਗਈ ਇਕੱਲੀ ਊਸ਼ਾ ਕੌਰ। ਊਸ਼ਾ ਜਦੋਂ ਜੰਮੀ ਸੀ, ਦੋ ਭਰਾਵਾਂ ਦੀ ਭੈਣ ਸੀ, ਮਾਂ ਪਿਓ ਸੀ, ਆਪਦਾ ਘਰ ਸੀ, ਲੱਖੇ ਵਾਲੀ ਮੰਡੀ ਪਿੰਡ, ਸ੍ਰੀ ਮੁਕਤਸਰ ਸਾਹਿਬ ਜ਼ਿਲ੍ਹਾ। ਕਰਮਾਂ ਦੇ ਗੇੜ ਆ ਜੀ, ਦੇਖੋ ਕਿੱਦਾਂ ਜ਼ਿੰਦਗੀਆਂ ਕਿੱਧਰ ਨੂੰ ਤੁਰ ਜਾਂਦੀਆਂ। ਧੰਨਵਾਦ ਉਹ ਰਾਧਾ ਭੈਣ ਦਾ, ਜਿਹੜੀ ਇਹਨਾਂ ਦੇ ਪਿੰਡ ਦੀ ਭੈਣ ਸਾਨੂੰ ਵੀਡੀਓ ਭੇਜਦੀ ਸੀ, ਦੱਸਦੀ ਸੀ। ਪਿਛਲੇ ਕਰੀਬ ਸਾਲ ਤੋਂ ਸਾਡੀ ਗੱਲ ਚੱਲਦੀ ਸੀ, ਪਰ ਸਾਨੂੰ ਐ ਸੀ, ਉਦੋਂ ਪਹਿਲਾਂ ਭਰਾ ਸੀਗਾ ਜਿਉਂਦਾ ਭੈਣ ਦਾ, ਪਰ ਸਾਨੂੰ ਐ ਸੀ ਵੀ ਚਲੋ ਪਿੰਡ 'ਚ ਬੈਠੀ ਹੈ, ਘਰ 'ਚ ਬੈਠੀ ਹੈ ਭੈਣ। ਪਰ ਹੁਣ ਜਿਹੜੀਆਂ ਵੀਡੀਓ ਦੇਖੀਆਂ ਪਿਛਲੇ ਦਿਨਾਂ 'ਚ, ਬਿਨਾਂ ਕੱਪੜਿਆਂ ਤੋਂ ਭੈਣ ਘੁੰਮਦੀ ਸੀ। ਜਿਹੜੀ ਹੁਣ ਮੰਡੀ ਨਿਕਲ ਕੇ ਗਈ ਆ ਝੋਨੇ ਦੀ, ਤੇ ਉੱਥੇ ਪਿੰਡ 'ਚ ਮੰਡੀ ਲੱਗਦੀ, ਲੱਖੇ ਵਾਲੀ ਮੰਡੀ ਮਸ਼ਹੂਰ ਆ, ਤੇ ਉੱਥੇ ਮੰਡੀ 'ਚ ਚਲੇ ਜਾਂਦੀ ਸੀ ਕੱਪੜੇ ਲਾਹ ਕੇ, ਅਲਫ ਨੰਗੀ ਹੋ ਕੇ ਭੈਣ ਬਿਨਾਂ ਕੱਪੜਿਆਂ ਤੋਂ ਸੜਕਾਂ ਤੇ ਘੁੰਮਦੀ। ਫਿਰ ਇਹ ਆਂਢ ਗੁਆਂਢ ਦੇ ਲੋਕ ਕੱਪੜੇ ਪਵਾਉਂਦੇ, ਕਿਉਂਕਿ ਨਸੀਬ ਕੌਰ ਵੀ ਤੁਰ ਗਈ ਸੀ, ਕੁਲਵੰਤ ਸਿੰਘ ਵੀ ਤੁਰ ਗਿਆ ਸੀ, ਤੇ ਸਕੇ ਦੋ ਭਰਾ ਸੀ ਭੈਣ ਦੇ, ਉਹ ਵੀ ਤੁਰ ਗਏ। ਭਤੀਜੇ ਨੂੰ ਲੈ ਕੇ, ਭਤੀਜੀਆਂ ਨੂੰ ਲੈ ਕੇ ਜਿਹੜੀ ਭਾਬੀ ਸੀਗੀ ਉਹ ਆਪਦੇ ਪੇਕੀ ਚਲੇ ਗਈ। ਇੱਕ ਭਾਬੀ ਕੋਲੇ ਕੋਈ ਬੱਚਾ ਨਹੀਂ ਸੀ, ਉਹ ਵੀ ਆਪਦੇ ਪੇਕੀ ਚਲੇ ਗਈ। ਹੁਣ ਪਿੱਛੇ ਇਹ ਊਸ਼ਾ ਇਕੱਲੀ Mentally Upset ਉਸ ਘਰ ਦੇ ਵਿੱਚ ਨਰਕ ਕੱਟ ਰਹੀ ਸੀ, ਜਿਹਦੀਆਂ ਇੱਟਾਂ ਬੜੇ ਔਖੇ ਹੋ ਕੇ ਲਾਈਆਂ ਹੋਣਗੀਆਂ ਕੁਲਵੰਤ ਸਿੰਘ ਨੇ। ਬੜੇ ਔਖੇ ਹੋ ਕੇ ਉਹ ਚਾਰ ਖਣ ਪਾਏ ਸੀਗੇ, ਜਿਨ੍ਹਾਂ ਦੇ ਵਿੱਚ ਰਹਿ ਕੇ ਉਹਨੇ ਆਪਦੇ ਤਿੰਨ ਬੱਚੇ ਪਾਲ ਲਏ, ਤਿੰਨ ਬੱਚਿਆਂ ਨੂੰ ਵਿਆਹ ਵੀ ਲਿਆ ਸੀ। ਪਰ ਕਰਮਾਂ ਦਾ ਐਸਾ ਚੱਕਰ ਚੱਲਿਆ, ਤਿੰਨੇ ਹੀ ਕੈਸੇ ਹਾਲਾਤਾਂ 'ਚ ਚਲੇ ਗਏ। ਦੋ ਪੂਰੇ ਹੋ ਗਏ ਆ ਤੇ ਇੱਕ ਆ ਨਰਕ ਵਰਗੇ ਹਾਲਾਤਾਂ 'ਚ ਭੈਣ ਰਹਿਣ ਲਈ ਮਜਬੂਰ ਸੀ। ਧੰਨਵਾਦ ਆ ਲੱਖੇ ਵਾਲੀ ਮੰਡੀ ਦੇ ਇਹਨਾਂ ਵਾਸੀਆਂ ਦਾ, ਜਿਨ੍ਹਾਂ ਨੇ ਉਪਰਾਲਾ ਕੀਤਾ। ਅੱਜ ਭੈਣ ਹੁਣੀ ਵੀ ਆਏ ਆ, ਗੁਰਦੀਪ ਕੌਰ, ਤੇ ਨਾਲ ਭੈਣ ਆਈ ਆ ਰਾਜ ਰਾਣੀ, ਤੇ ਰਾਧਾ ਭੈਣ ਦਾ ਵੀ ਧੰਨਵਾਦ ਆ। ਤੇ ਸਾਡੀ ਟੀਮ ਦੇ ਮੈਂਬਰ, ਜਦੋਂ ਰਾਧਾ ਭੈਣ ਨੇ ਵੀਡੀਓ ਭੇਜੀਆਂ ਸਾਨੂੰ, ਫਿਰ ਅਸੀਂ ਪਿਛਲੇ ਮਹੀਨੇ ਤੋਂ ਇਕਬਾਲ ਸਿੰਘ ਆ ਸਾਡੀ ਟੀਮ ਦਾ ਮੈਂਬਰ ਵੀਰ, ਉਹਦੀ ਡਿਊਟੀ ਲਾਈ ਅਸੀਂ, ਤੇ ਉਹਨੇ ਵੀਰੇ ਨੇ ਜਾ ਕੇ ਵੈਰੀਫਾਈ ਕੀਤਾ। ਉਹਨੇ ਵੀ ਦੱਸਿਆ, ਕਹਿੰਦਾ ਬਾਈ ਬਹੁਤ ਲੋੜਵੰਦ ਆ, ਕੁੜੀ ਦੀ ਹਾਲਤ ਬਹੁਤ ਮਾੜੀ ਆ। ਤਾਂ ਫਿਰ ਵੀਰ ਉਹਨਾਂ ਨੂੰ ਅਸੀਂ ਕਿਹਾ ਵੀ ਸਾਤੋਂ ਆ ਨਹੀਂ ਸੀ ਹੋ ਰਿਹਾ, ਅੱਜ ਵੀ ਸੰਸਕਾਰ ਕਰਕੇ ਆਏ ਹੁਣੇ, ਬਾਪੂ ਮਨਜੀਤ ਸਿੰਘ ਜੀ ਦੀ ਡੈਥ ਹੋ ਗਈ ਸੀਗੀ। ਤੇ ਅਸੀਂ ਕਿਹਾ ਯਾਰ ਸਾਤੋਂ ਤਾਂ ਆ ਨਹੀਂ ਹੁੰਦਾ, ਰੋਜ਼ ਕੋਈ ਨਾ ਕੋਈ ਇਸ ਤਰ੍ਹਾਂ ਦਾ ਹੋ ਜਾਂਦਾ ਕਾਰਜ, ਵੀ ਤੁਸੀਂ ਸਾਡੇ ਤੱਕ ਪਹੁੰਚਦਾ ਕਰ ਦਿਓ। ਤੇ ਅੱਜ ਇਕਬਾਲ ਵੀਰੇ ਉਹਨਾਂ ਨੇ ਫਿਰ ਡਿਊਟੀ ਲਾਈ ਗੁਰਪ੍ਰੀਤ ਵੀਰੇ ਉਹਨਾਂ ਦੀ, ਤੇ ਭੈਣਾਂ ਤੇ ਗੁਰਪ੍ਰੀਤ ਵੀਰੇ ਹੁਣੀ ਊਸ਼ਾ ਭੈਣ ਨੂੰ ਲੈ ਕੇ ਅੱਜ supneya da ghar ਪਹੁੰਚੇ ਆ। ਊਸ਼ਾ ਦੀ ਇਸ ਪੂਰੀ ਵੀਡੀਓ ਨੂੰ ਦੇਖਿਓ ਤੇ ਜਰੂਰ ਆਪਣੇ ਅੰਦਰ ਝਾਤ ਮਾਰਿਓ ਸਾਰੇ ਜਾਣੇ। ਤੁਹਾਡੇ ਪਿੰਡ 'ਚ ਵੀ ਹੋ ਸਕਦਾ ਕੋਈ ਊਸ਼ਾ ਵਰਗੀ ਭੈਣ ਰਹਿੰਦੀ ਹੋਵੇ, ਕੋਈ ਹੋ ਸਕਦਾ ਊਸ਼ਾ ਵਰਗੇ ਹਾਲਾਤਾਂ ਦੇ ਵਿੱਚ ਕੋਈ ਧੀ ਰਹਿੰਦੀ ਹੋਵੇ, ਉਹਨਾਂ ਵੱਲ ਸਵੱਲੀ ਨਿਗਾਹ ਮਾਰਿਆ ਕਰੋ ਭਾਈ। ਦੇਖੋ, ਅੱਜ ਜੇ ਇਹ ਉਪਰਾਲਾ ਨਾ ਕਰਦੇ ਵੀਰ ਹੁਣੀ ਜਾਂ ਰਾਧਾ ਭੈਣ ਹੁਣੀ ਸਾਨੂੰ ਨਾ ਦੱਸਦੇ, ਤਾਂ ਸਾਨੂੰ ਪਤਾ ਨਹੀਂ ਸੀ ਲੱਗਣਾ ਵੀ ਕਿਤੇ ਊਸ਼ਾ ਵੀ ਕੋਈ ਹੈਗੀ ਆ। ਤੇ ਅੱਜ ਸਾਡੀ ਧੀ, ਸਾਡੀ ਭੈਣ ਇਹ ਸਾਡੇ supneya da ghar ਦੀ ਮੈਂਬਰ ਬਣਨ ਜਾ ਰਹੀ ਹੈ ਅੱਜ ਊਸ਼ਾ। ਤੇ ਇਸ ਤਰ੍ਹਾਂ ਜਿੱਥੇ ਸਾਡੀਆਂ ਭੈਣਾਂ ਨਿਰਵਸਤਰ ਹੋ ਕੇ ਸੜਕਾਂ ਤੇ ਘੁੰਮਣ ਤੇ ਸਾਡੀ ਵੀ ਫਿਰ ਕਾਹਦੀ ਸ਼ਾਨ ਆ, ਕਾਹਦੀ ਸਾਡੀ ਸਰਦਾਰੀ ਆ, ਕਾਹਦੇ ਅਸੀਂ ਪੰਜਾਬੀ ਆ ਭਾਈ। ਸਾਨੂੰ ਬੜੀ ਸ਼ਰਮ ਆਈ ਦੇਖ ਕੇ ਉਹ ਵੀਡੀਓ ਜਿਹਦੇ ਵਿੱਚ ਇਹ ਭੈਣ ਬਿਨਾਂ ਕੱਪੜਿਆਂ ਤੋਂ ਘੁੰਮ ਰਹੀ ਸੀ ਬਾਹਰ। ਤੇ ਪਰ ਹੁਣ ਲੱਖੇ ਵਾਲੀ ਮੰਡੀ ਦੇ ਬਹੁਤ ਸਾਰੇ ਲੋਕ ਹੋਣਗੇ ਅੱਜ, ਗਰੀਬ ਲੋਕ ਆਪਦੀ ਜ਼ਿੰਮੇਵਾਰੀ ਨਿਭਾਉਣ ਇੱਥੇ ਆਏ ਨੇ। ਭੈਣ ਹੁਣੀ ਦੱਸਦੇ ਆ ਵੀ ਇਹਨਾਂ ਦੇ ਬੱਚੇ ਤਾਂ ਆਪ ਨਸ਼ੇ ਲੱਗੇ ਹੋਏ ਆ, ਬੇਟਾ ਚਿੱਟਾ ਲਾਉਂਦਾ, ਘਰੇ ਕੁੱਟਮਾਰ ਪਤਾ ਨਹੀਂ ਕਦੋਂ ਹੋ ਜਾਣੀ ਹੈ ਕਹਿੰਦੀ ਸਾਡੇ ਨਾਲ। ਪਰ ਉਸ ਪਿੰਡ ਦੇ ਵਿੱਚ ਬੜੇ ਧਨਾਢ ਲੋਕ ਵੀ ਰਹਿੰਦੇ ਹੋਣਗੇ, ਬੜੇ ਚੜ੍ਹਦੀ ਕਲਾ ਵਾਲੇ ਵੀ ਰਹਿੰਦੇ ਹੋਣਗੇ ਲੋਕ, ਜਿਨ੍ਹਾਂ ਨੂੰ ਦੁਨੀਆ 'ਚ ਨਾਂ ਹੋਊਗਾ, ਜਿਨ੍ਹਾਂ ਦੀ ਚੜ੍ਹਾਈ ਹੋਊਗੀ। ਪਰ ਉਹ ਲੋਕ ਕਿਉਂ ਨਹੀਂ ਆਪਣੀ ਡਿਊਟੀ ਸਮਝਦੇ, ਆਪਣੀ ਜ਼ਿੰਮੇਵਾਰੀ ਸਮਝਦੇ? ਉਹਨਾਂ ਲੋਕਾਂ ਨੇ ਕਿਉਂ ਨਹੀਂ ਉਪਰਾਲਾ ਕੀਤਾ? ਪਿੰਡ ਦੇ ਵਿੱਚ ਗੁਰੂ ਘਰ ਦੀ ਕਮੇਟੀ ਆ, ਟੂਰਨਾਮੈਂਟ ਕਰਾਉਂਦੇ ਉਹਦੀ ਕਮੇਟੀ ਬਣੀ ਹੁੰਦੀ ਆ, ਪੰਚਾਇਤ ਹੁੰਦੀ ਆ, ਨੌਜਵਾਨ ਸਭਾ, ਮਤਲਬ ਐਡਾ ਲੱਖੇ ਵਾਲੀ ਮੰਡੀ ਪਿੰਡ ਬੜਾ ਵੱਡਾ ਮਸ਼ਹੂਰ ਪਿੰਡ ਆ, ਮਤਲਬ ਉੱਥੇ ਇਸ ਤਰ੍ਹਾਂ ਸਾਡੀਆਂ ਧੀਆਂ ਨੂੰ ਨਰਕ ਕੱਟਣਾ ਪਵੇ, ਮਤਲਬ ਕੋਈ ਤਾਂ ਉਪਰਾਲਾ ਹੋਣਾ ਚਾਹੀਦਾ, ਕਿਸੇ ਨੂੰ ਤਾਂ ਅੱਗੇ ਆਉਣਾ ਚਾਹੀਦਾ। ਜਿਹੜੇ ਦੇ ਭੈਣੇ ਭਰਾ ਮਰੇ ਆ, ਉਹ ਕੀ ਗੱਲ ਸੀ, ਨਸ਼ਾ ਨੁਸ਼ਾ ਕਰਦੇ ਸੀ?
ਨਹੀਂ ਵੀਰ ਜੀ,
ਹਾਂ ਹਾਂ,
ਇੱਕ ਨੂੰ ਤਾਂ ਜੀ ਅਟੈਕ ਹੋ ਗਿਆ ਤੇ ਦੂਜਾ ਨਸ਼ਾ ਕਰਦਾ ਛੋਟਾ ਜਿਹਾ।
ਛੋਟਾ ਨਸ਼ਾ ਕਰਦਾ।
ਨਹੀਂ ਵੀਰ ਜੀ, ਜਿਹੜਾ ਛੋਟਾ ਸੀ ਨਾ ਉਹਨੇ ਫਾਹਾ ਲੈ ਲਿਆ ਸੀ ਇਹ ਤੋਂ।
ਹਾਂਜੀ, ਉਹ ਨਸ਼ਾ ਹੀ ਕਰਦਾ ਸੀ, ਫਿਰ ਫਾਇਆ ਤਾਂ ਹੀ ਲਿਆ ਸੀ
ਨਸ਼ਾ ਕਰਦਾ ਸੀ, ਨਸ਼ਾ ਪੂਰਾ ਨਹੀਂ ਆਉਂਦਾ ਸੀ, ਇਹਦੀ ਦਵਾਈ ਪੂਰੀ ਨਹੀਂ ਆਉਂਦੀ ਸੀ, ਉਹਨੇ ਘਰੇ ਫਾਹਾ ਲੈ
ਅੱਛਾ, ਉਹਨੇ ਫਾਹਾ ਲੈ ਲਿਆ, ਜਿਹੜਾ ਹੁਣ
ਉਹਨੇ ਫਾਇਆ।
ਫਾਹਾ ਲੈ ਲਿਆ।
ਪੰਜ ਸੱਤ ਮਹੀਨੇ ਪਹਿਲਾਂ ਮਰਿਆ, ਉਹਨੇ
ਹਾਂਜੀ ਹਾਂਜੀ।
ਹਾਂਜੀ, ਛੋਟੇ ਨੇ, ਛੋਟੇ ਨੇ, ਹਾਂ।
ਫਾਹਾ ਲੈ ਕੇ।
ਦਵਾਈ ਵੀ ਨਹੀਂ ਪੂਰੀ ਆਉਂਦੀ ਸੀ, ਉਧਰੋਂ ਆਪ ਨਸ਼ੇ ਤੇ ਲੱਗ ਗਿਆ ਸੀਗਾ। ਤੇ ਉਹ ਨਸ਼ਾ ਪੂਰਾ ਕਰਦਾ ਕਿ ਇਹਦੀ ਦਵਾਈ ਪੂਰੀ ਕਰਦਾ?
ਹੂੰ
ਫਾਹਾ ਕਿਹਨੇ ਨੂੰ ਫਿਰ ਫਾਇਆ ਲਿਆ।
ਦਵਾਈ ਦਵਾਉਣ ਆਉਂਦਾ ਸੀਗਾ ਤੇ ਵੀ ਚੱਲ ਨਹੀਂ ਬੋਲਦੀ ਕਰਦੀ ਸੀ, ਦਵਾਈ ਖਾਂਦੀ ਸੀ। ਹੁਣ ਸਾਨੂੰ ਇਹਦੀ ਦਵਾਈ ਦਾ ਹਿਸਾਬ ਨਹੀਂ ਗਾ, ਉਹ ਦਵਾਈ ਦੇ ਦਿੰਦਾ ਸੀ ਇਹਨੂੰ।
ਉਹਨੇ ਚਲੋ ਆਂਢੀ ਗੁਆਂਢੀ ਕਿੰਨਾ ਕਰ ਸਕਦੇ ਆ, ਪਰ ਕੋਈ ਤੁਹਾਡੇ ਪਿੰਡ ਦੀ ਬਹੁਤ ਵੱਡਾ ਪਿੰਡ ਆ ਤੁਹਾਡਾ ਬਹੁਤ, ਹਨਾ?
ਹਾਂਜੀ ਹਾਂਜੀ ਹਾਂਜੀ।
ਇੱਕ ਪੰਚਾਇਤ ਆ ਕਿ ਦੋ, ਕਿੰਨੀ?
ਦੋ ਆ ਜੀ, ਪਿੰਡ ਦੀਆਂ ਅੱਡਾ, ਮੰਡੀ ਦੀਆਂ ਅੱਡਾ ਵੋਟਾਂ, ਮੈਂਬਰ ਸਰਪੰਚ।
ਅੱਛਾ, ਦੋ ਪੰਚਾਇਤਾਂ ਵਾ
ਹਾਂਜੀ
ਪਹਿਲਾਂ ਤਾਂ ਜੀ ਸਾਡੇ ਸਰਪੰਚ ਜਿਹੜਾ ਸੀ ਨਾ ਵੀ ਬਣਿਆ ਹੋਇਆ ਪਹਿਲਾਂ, ਤੇ ਉਦੋਂ ਛੇ ਕੁ ਮਹੀਨੇ ਹੋਏ ਸੀ ਤੇ ਸਰਪੰਚ ਪੂਰਾ ਹੋ ਗਿਆ ਸੀ। ਉਦੋਂ ਬਾਅਦ ਚ ਉਹਨੂੰ ਉੱਦਾਂ ਨਹੀਂ ਕਿਸੇ ਨੂੰ ਮਿਲਿਆ ਸੀਗਾ। ਹੁਣ ਨਵਾਂ ਸਰਪੰਚ ਬਣਿਆ, ਉਹਨੇ ਸਾਡਾ ਸ- ਦਿੱਤਾ ਹੈਗਾ ਵੀ ਸਾਡੇ ਨਾਲ ਜੁੜਿਆ ਹੋਇਆ, ਵੀ ਸਾਨੂੰ ਕਹਿੰਦਾ ਵੀ ਤੁਸੀਂ ਕਰੋ ਇਹ ਕੰਮ ਜਿਹੜਾ ਕਰਨਾ ਤੁਸੀਂ ਕਰ ਸਕਦੇ, ਅਸੀਂ ਤੁਹਾਡੇ ਨਾਲ।
ਸਾਥ। ਹੂੰ, ਚਲੋ ਹੌਸਲਾ ਹੀ ਹੁੰਦਾ ਨਾਲ।
ਹਾਂਜੀ, ਅੱਜ ਉਹ ਸਾਡੇ ਨਾਲ ਸੀ
ਹਾਂਜੀ।
ਹੂੰ
ਐ ਵੀਰ ਜੀ ਵੀ ਅਨਪੜ੍ਹ ਬੰਦੇ ਨੂੰ ਵੀ ਜੇ ਕੋਈ ਪੜ੍ਹਿਆ ਲਿਖਿਆ ਰਾਹ ਪਾਊਗਾ ਤਾਂ ਫੇਰ ਹੀ ਆ ਵੀ ਚੱਲ ਉਹ ਸਾਨੂੰ ਉਹਨਾਂ ਨੇ ਪਾਇਆ ਕੁਛ, ਭੈਣ ਜੀ ਨੇ ਵੀਡੀਓ ਵੜਗੋ ਪਾਈਆਂ, ਚੱਲ ਅਸੀਂ ਆਖਿਆ ਵੀ ਤਿਆਰ ਆ ਅਸੀਂ ਤੁਹਾਡੇ ਨਾਲ।
ਜਦੋਂ ਅਸੀਂ ਘਰੋਂ ਚੱਲੇ। ਹਾਂਜੀ, ਸਾਨੂੰ ਤਾਂ ਇੱਥੋਂ ਤੱਕ ਪਤਾ ਵੀ ਨਹੀਂ ਸੀਗਾ ਵੀ ਅਸੀਂ ਇੱਥੋਂ ਤੱਕ।
ਨਹੀਂ ਚਲੋ ਧੰਨਵਾਦ ਭੈਣ, ਤੁਸੀਂ ਨਾਲ ਆਈਆਂ, ਬਹੁਤ ਬਹੁਤ ਸ਼ੁਕਰੀਆ ਤੁਹਾਡਾ। ਤੇ ਗੁਰਪ੍ਰੀਤ ਵੀਰੇ ਤੁਹਾਡਾ ਵੀ, ਛੋਟੇ ਭਾਈ ਤੇਰਾ ਵੀ ਬਹੁਤ ਬਹੁਤ ਧੰਨਵਾਦ ਹੈ ਨਾ।
ਤੁਹਾਡਾ ਬਾਈ ਜੀ ਜ਼ਿਆਦਾ ਜ਼ਿਆਦਾ ਜਿਹੜੇ ਤੁਸੀਂ ਐਡੀ ਜ਼ਿੰਮੇਵਾਰੀ ਸੰਭਾਲਦੇ।
ਨੇੜੇ ਆਓ ਭੈਣੇ। ਤੇ ਹੁਣ ਊਸ਼ਾ ਭੈਣ ਨੂੰ ਅਸੀਂ supneya da ghar ਦੀ ਅੱਜ ਤੋਂ ਬਾਅਦ ਸਾਡੀ ਇਹ ਮੈਂਬਰ ਆ, ਅੰਦਰ ਲੈ ਕੇ ਚੱਲੇ ਆ ਜੀ।
ਉਹ ਭੈਣ ਜੀ ਇਹ ਕੰਬਲ ਆ ਜੀ।
ਬਸ ਅਰਦਾਸ ਕਰਿਓ ਊਸ਼ਾ ਭੈਣ ਇੱਥੇ ਰਹਿ ਕੇ ਤੰਦਰੁਸਤੀ ਵਾਲਾ ਤੇ ਖੁਸ਼ੀਆਂ ਭਰਿਆ ਜੀਵਨ ਬਤੀਤ ਕਰੇ।
ਇਹਦੇ ਕੱਪੜੇ ਆ ਇਹਦੇ।
ਇਹਦੇ ਮਾਂ-ਬਾਪ ਅਸੀਂ ਅੱਜ ਤੋਂ ਬਾਅਦ ਬਣ ਸਕੀਏ, ਊਸ਼ਾ ਭੈਣ ਦੇ ਅਸੀਂ ਭਰਾ ਬਣ ਸਕੀਏ, ਅਰਦਾਸ ਕਰਿਓ ਬਸ। ਮਹਾਰਾਜ ਸਾਨੂੰ ਸੁਮੱਤ ਬਖਸ਼ਣ, ਇਸ ਭੈਣ ਦੇ ਸਿਰ ਤੇ ਹੱਥ ਰੱਖ ਸਕੀਏ, ਇਹਦੇ ਭਰਾ ਬਣ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।